ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਵੱਡਾ ਐਕਸ਼ਨ ਅੱਜ ਤੜਕੇ ਤੜਕੇ ਹੀ ਹੋ ਗਿਆ ਪੁਲਿਸ ਦੇ ਅਧਿਕਾਰੀਆਂ ਦੇ ਉੱਪਰ ਔਰ ਦਬੰਗ ਅਫਸਰ ਦੇ ਤੌਰ ਤੇ ਜਾਣੇ ਜਾਂਦੇ ਹਰਮਨਵੀਰ ਸਿੰਘ ਗਿੱਲ, ਜੋ ਕਿ DIG ਨੇ ਜਲੰਧਰ ਰੇਂਜ, ਉਹਨਾਂ ਦੇ ਵੱਲੋਂ ਐਕਸ਼ਨ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਥਾਣੇ ਦੇ ਅਫਸਰਾਂ ਦੇ ਉੱਪਰ, SHO ਦੇ ਉੱਪਰ, ਐਸਆਈ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਔਰ ਉੱਥੇ ਦੱਸ ਦਈਏ ਤੁਹਾਨੂੰ ਕਿ ਵੱਡੀ ਕਾਰਵਾਈ ਕੀਤੀ ਗਈ ਹੈ DIG ਦੇ ਵੱਲੋਂ। ਤੜਕੇ ਤੜਕੇ ਸਰਪ੍ਰਾਈਜ਼ ਦਿੱਤਾ ਉਹਨਾਂ ਨੇ। ਤੜਕੇ ਤੜਕੇ DIG ਸਾਹਿਬ ਪਹੁੰਚ ਗਏ ਥਾਣੇ ਦੇ ਵਿੱਚ ਔਰ ਉੱਥੇ ਉਹਨਾਂ ਨੇ ਵਿਜ਼ਿਟ ਕੀਤਾ, ਥਾਣੇ ਅੰਦਰ ਜਾ ਕੇ ਜਾਂਚ ਪੜਤਾਲ ਕੀਤੀ ਉਹਨਾਂ ਨੇ। ਪਰ ਹੈਰਾਨੀ ਦੀ ਗੱਲ ਸੀਗੀ ਕਿ ਪੁਲਿਸ ਮੁਲਾਜ਼ਮ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹ ਆਪਣੇ ਕੁਆਟਰਾਂ ਦੇ ਵਿੱਚ ਸੁੱਤੇ ਮਿਲੇ, ਕੁਆਟਰਾਂ ਦੇ ਵਿੱਚ ਸੁੱਤੇ ਪਏ ਸੀ। ਔਰ ਜਦੋਂ ਜਾ ਕੇ ਉਹਨਾਂ ਨੇ ਦੇਖਿਆ, ਥਾਣੇ ਦੇ ਵਿੱਚ ਦੇਖਿਆ, ਤਾਂ ਇਹ ਐਕਸਕਲੂਸਿਵ ਵੀਡੀਓ ਅਸੀਂ ਤੁਹਾਨੂੰ Pro Punjab TV ਤੇ ਦਿਖਾ ਰਹੇ ਹਾਂ। ਔਰ ਮੌਕੇ ਦੇ ਉੱਪਰ ਜਦੋਂ DIG ਹਰਮਨਵੀਰ ਸਿੰਘ ਗਿੱਲ ਪਹੁੰਚੇ, ਉਹਨਾਂ ਨੇ ਐਕਸ਼ਨ ਕੀਤਾ ਹੈ ਬਕਾਇਦਾ ਤੌਰ ਤੇ, ਕਿਉਂਕਿ ਸੁੱਤੇ ਪਏ ਸੀ ਪੁਲਿਸ ਮੁਲਾਜ਼ਮ। ਸਵੇਰੇ 8 ਵਜੇ ਤੱਕ ਵੀ ਕਹਿੰਦੇ ਪੁਲਿਸ ਮੁਲਾਜ਼ਮ ਸੁੱਤੇ ਪਏ ਸੀ। ਕੀ ਕਰਨਗੇ ਇਹ ਰਾਖੀ ਸ਼ਹਿਰ ਦੀ? ਤਾਂ ਜਦੋਂ ਜਲੰਧਰ ਰੇਂਜ ਦੇ DIG ਹਰਮਨਵੀਰ ਗਿੱਲ ਦੇ ਵੱਲੋਂ ਟਾਂਡਾ ਥਾਣਾ ਦੇ ਵਿੱਚ ਨਿਰੀਖਣ ਕਰਨ ਵਾਸਤੇ ਗਏ ਸੀਗੇ, ਉਹ ਇੰਸਪੈਕਸ਼ਨ ਕਰਨ ਵਾਸਤੇ ਪਹੁੰਚੇ ਅਚਾਨਕ ਔਰ ਹੱਥਾਂ ਪੈਰਾਂ ਦੀ ਪੈ ਗਈ ਪੁਲਿਸ ਮੁਲਾਜ਼ਮਾਂ ਨੂੰ ਇੱਕ ਵਾਰ ਤਾਂ, ਕਿਉਂਕਿ ਇੱਕ ਦੂਜੇ ਨੂੰ ਫੋਨ ਲਾਜ਼ਮੀ ਤੌਰ ਤੇ ਖੜਕੇ ਹੋਣਗੇ, ਪਰ ਉਸ ਤੋਂ ਪਹਿਲਾਂ ਫੋਨ ਖੜਕਣ ਦਾ ਸਮਾਂ ਹੀ ਨਹੀਂ ਦਿੱਤਾ ਗਿਆ। ਹਾਲਾਂਕਿ ਕਿਉਂਕਿ ਜਿਸ ਤਰੀਕੇ ਨਾਲ ਪਹੁੰਚੇ ਮੌਕੇ ਦੇ ਉੱਪਰ, ਗੱਡੀ ਥਾਣੇ ਦੇ ਅੰਦਰ ਜਾਂਦੀ ਹੈ ਔਰ ਉਸ ਤੋਂ ਬਾਅਦ DIG ਸਿੱਧਾ ਥਾਣੇ ਦੇ ਅੰਦਰ ਪਹੁੰਚ ਕੇ ਇੰਸਪੈਕਸ਼ਨ ਕਰਦੇ ਆ, ਹਵਾਲਾਤ ਦੇਖਦੇ ਆ। ਨਾ ਹੀ ਉੱਥੇ ਕੋਈ ਮਹਿਲਾ ਪੁਲਿਸ ਮੁਲਾਜ਼ਮ ਨਜ਼ਰ ਆਉਂਦੀ ਹੈ, ਨਾ ਹੀ ਕੋਈ ਐਸਆਈ ਤੇ ਨਾ ਕੋਈ SHO। ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਵਾਇਰਲੈਸ ਤੇ ਮੌਕੇ ਦੇ ਉੱਪਰ ਹੀ ਉਹਨਾਂ ਨੇ ਹੁਕਮ ਦਿੱਤੇ ਕਿ ਇਹਨਾਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਬਕਾਇਦਾ ਤੌਰ ਤੇ DSP ਤੇ ਵੀ ਐਕਸ਼ਨ ਲਿਆ ਗਿਆ ਹੈ। ਸਬ ਇੰਸਪੈਕਟਰ ਤੇ SHO ਨੂੰ ਮੁਅੱਤਲ ਕਰਕੇ ਪੁਲਿਸ ਲਾਈਨ ਭੇਜ ਦਿੱਤਾ ਗਿਆ ਹੈ। SHO Tanda ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਹੈ ਔਰ ਉੱਥੇ ਹੀ ਜੋ ਸਬ ਇੰਸਪੈਕਟਰ ਰਮਨ ਕੁਮਾਰ ਤੇ ਵੀ ਕਾਰਵਾਈ ਕੀਤੀ ਗਈ ਹੈ। SHO Tanda ਜੋ ਨੇ, SHO Tanda ਨੇ ਐਸਆਈ ਰਮਨ ਕੁਮਾਰ, ਉਹਨਾਂ ਦੇ ਉੱਪਰ ਐਕਸ਼ਨ ਲਿਆ ਗਿਆ ਹੈ। ਔਰ ਉੱਥੇ ਦੱਸ ਦਈਏ ਤੁਹਾਨੂੰ ਕਿ DSP ਦੇ ਉੱਪਰ ਵੀ ਐਕਸ਼ਨ ਲੈਣ ਦੀ ਗੱਲ ਕਹੀ ਗਈ ਹੈ, ਕਿਉਂਕਿ ਵਾਇਰਲੈਸ ਦੇ ਉੱਪਰ ਜਦੋਂ ਮੈਸੇਜ ਇਹਨਾਂ ਨੇ ਭੇਜਿਆ, ਉਹਨਾਂ ਨੇ ਕਿਹਾ ਕਿ ਸੀਨੀਅਰ ਅਫਸਰਾਂ ਦੇ ਨਿਰਦੇਸ਼ਾਂ ਦੀ ਸਿੱਧੀ ਉਲੰਘਣਾ ਹੈ, ਕਿਉਂਕਿ 8 ਵਜੇ ਨਿਰਧਾਰਿਤ ਰੋਲ ਜਿਹੜੀ ਹੈ ਉਹ ਕਾਲ ਥਾਣੇ ਵੱਲੋਂ ਲਾਗੂ ਨਹੀਂ ਕੀਤੀ ਗਈ। ਔਰ ਬਕਾਇਦਾ ਤੌਰ ਤੇ ਹਰਮਨ ਗਿੱਲ ਹੋਣਾਂ ਨੇ ਕਿਹਾ ਕਿ ਡਿਸਪਲਿਨ ਬਹੁਤ ਜ਼ਰੂਰੀ ਹੈ ਫੋਰਸ ਦੇ ਵਿੱਚ। ਔਰ ਜਦੋਂ ਬਠਿੰਡਾ ਐਸਐਸਪੀ ਦੇ ਤੌਰ ਤੇ ਗਏ ਹਰਮਨਵੀਰ ਗਿੱਲ, ਉਦੋਂ ਵੀ ਬਹੁਤ ਚਰਚਾ ਦੇ ਵਿੱਚ ਰਹੇ। ਸਾਫ਼ ਤੌਰ ਤੇ ਉਹਨਾਂ ਨੇ ਸਿੱਧੇ ਅਧਿਕਾਰੀਆਂ ਨੂੰ ਨਿਰਦੇਸ਼ ਵੀ ਦਿੱਤੇ ਔਰ ਉਸ ਤੋਂ ਬਾਅਦ ਹੁਣ ਐਕਸ਼ਨ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ DIG ਜਲੰਧਰ ਰੇਂਜ ਦੇ ਵੱਲੋਂ ਐਕਸ਼ਨ ਕੀਤਾ ਗਿਆ, ਕਾਰਵਾਈ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਹੀ ਉਹਨਾਂ ਨੇ ਕਹਿ ਦਿੱਤਾ ਕਿ ਇਹਨਾਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਮੌਕੇ ਤੇ ਮੌਜੂਦ ਹੀ ਨਹੀਂ ਸੀ। ਤਾਂ ਮੌਕੇ ਤੇ ਹੀ DIG ਨੇ ਜਦੋਂ ਛਾਪਾ ਮਾਰਿਆ ਔਰ ਉਸ ਤੋਂ ਬਾਅਦ ਸਿੱਧਾ ਐਕਸ਼ਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਔਰ ਸ਼ਹਿਰ ਇਹੋ ਜਿਹੇ ਅਫਸਰਾਂ ਦੇ ਨਾਲ ਕਿਵੇਂ ਸੁਰੱਖਿਅਤ ਰਹਿ ਸਕਦਾ, ਕਿਵੇਂ ਸਿਕਿਉਰਿਟੀ ਕਰਨਗੇ ਇਹ ਆਪਦੇ ਸ਼ਹਿਰ ਦੀ? ਤਾਂ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। Pro Punjab TV ਤੇ ਐਕਸਕਲੂਸਿਵ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। DIG ਨੇ ਛਾਪਾ ਮਾਰਿਆ ਔਰ ਉਸ ਤੋਂ ਬਾਅਦ ਹੁੰਦਾ ਕੀ ਹੈ? ਉਸ ਤੋਂ ਬਾਅਦ ਹੁੰਦਾ ਐਕਸ਼ਨ ਉਹਨਾਂ ਅਫਸਰਾਂ ਦੇ ਉੱਪਰ ਜਿਹੜੇ ਅਫਸਰ ਲਾਪਰਵਾਹੀ ਕਰਦੇ ਆ, ਜਿਹੜੇ ਸੁੱਤੇ ਪਏ ਸੀ ਕੁਆਟਰਾਂ ਦੇ ਵਿੱਚ ਔਰ ਉਹ ਥਾਣੇ ਨਹੀਂ ਪਹੁੰਚੇ, ਕਿਉਂਕਿ ਤਨਖਾਹਾਂ ਤਾਂ ਸਰਕਾਰ ਤੋਂ ਲੈਂਦੇ ਆ, ਪਰ ਔਰ ਸੁੱਤੇ ਪਏ ਸੀ, ਆਪਦੀ ਡਿਊਟੀ ਨਹੀਂ ਕਰ ਰਹੇ ਸੀਗੇ, ਉਹਨਾਂ ਦੇ ਉੱਪਰ ਐਕਸ਼ਨ ਕੀਤਾ ਗਿਆ ਮੌਕੇ ਦੇ ਉੱਪਰ। ਤਾਂ ਵੱਡੀ ਖਬਰ, ਐਕਸਕਲੂਸਿਵ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਥਾਣੇ ਦੇ ਅੰਦਰ DIG ਨੇ ਛਾਪਾ ਮਾਰਿਆ, ਉਹ ਵਾਇਰਲੈਸ ਦੇ ਉੱਪਰ ਜਿਹੜਾ ਮੈਸੇਜ ਭੇਜਿਆ ਉਹ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਆ। ਵਾਇਰਲੈਸ ਦੇ ਉੱਪਰ ਜਦੋਂ ਮੈਸੇਜ ਭੇਜਿਆ ਉਹਨਾਂ ਨੇ ਔਰ ਨਾਲ ਹੀ ਹਵਾਲਾਤ ਦੇਖੀ, ਉਹ ਹਵਾਲਾਤ ਦੇ ਅੰਦਰ ਤਾਂ ਦੱਸਿਆ ਜਾਂਦਾ ਕੋਈ ਮੁਲਾਜ਼ਮ ਸੀ, ਪਰ ਉਸਦੇ ਬਾਹਰ ਕੋਈ ਤਾਇਨਾਤ ਨਜ਼ਰ ਨਹੀਂ ਆਇਆ, ਨਾ ਹੀ ਕੋਈ ਮਹਿਲਾ ਪੁਲਿਸ ਮੁਲਾਜ਼ਮ ਤਾਇਨਾਤ ਸੀ। ਤਾਂ ਇਹੋ ਜਿਹੇ ਅਫਸਰਾਂ ਦੀ ਪ੍ਰੇਜ਼ ਵੀ ਕਰਨੀ ਚਾਹੀਦੀ ਆ, ਇਹੋ ਜਿਹੇ ਅਫਸਰ ਜਿਹੜੇ ਐਕਸ਼ਨ ਮੋਡ ਦੇ ਵਿੱਚ ਰਹਿੰਦੇ ਆ ਉਹਨਾਂ ਦੀ ਤਾਰੀਫ ਵੀ ਕਰਨੀ ਚਾਹੀਦੀ ਆ। ਹਾਲਾਂਕਿ ਜਿੱਥੇ ਇੱਕ ਪਾਸੇ ਕਾਲੀਆਂ ਭੇਡਾਂ ਨੇ ਮਹਿਕਮੇ ਨੂੰ ਬਦਨਾਮ ਕੀਤਾ, ਉੱਥੇ ਹੀ ਇਹੋ ਜਿਹੇ ਅਫਸਰ ਵੀ ਹੈਗੇ ਜਿਨ੍ਹਾਂ ਦੇ ਵੱਲੋਂ ਐਕਸ਼ਨ ਕੀਤਾ ਜਾਂਦਾ। ਤਾਂ ਮੌਕੇ ਦੇ ਉੱਪਰ ਹੀ ਐਕਸ਼ਨ ਕੀਤਾ ਗਿਆ DIG Jalandhar range Harmanbir Gill ਹੁਣਾਂ ਦੇ ਵੱਲੋਂ ਔਰ SHO ਨੂੰ ਮੁਅੱਤਲ ਕਰਕੇ ਪੁਲਿਸ ਲਾਈਨ ਭੇਜ ਦਿੱਤਾ ਗਿਆ ਹੈ।
ਇਹ ਕੌਣ?
ਮੈਂ ਨਾਈਟ
ਨਾਈਟ
ਹਾਂਜੀ ਸਰ, ਮੈਨੂੰ ਕੱਲ੍ਹ 4 ਵਜੇ ਸਰ ਮੈਂ ਆਇਆ ਸੀ ਬੁੱਲਵਾਲੋਂ ਤੇ ਮੈਨੂੰ ਰਾਤ ਇੱਦਾਂ ਹੀ ਸੱਦ ਲਿਆ, ਕਹਿੰਦੇ ਇੱਦਾਂ ਹੀ ਆ, ਮੈਂ ਸੀਗਾ ਘਰੇ ਸਰ ਬੱਚਿਆਂ ਦੇ ਵਿੱਚ ਹੀ। ਕਹਿੰਦੇ ਵੀ ਬੰਦੇ ਹੈ ਨਹੀਂ ਕਿ ਕੋਈ ਵੀ ਇੱਥੇ, ਤੇ ਹੁਣੇ ਹੀ ਆ।
SHO ਕਿੱਥੇ ਆ?
ਮੈਂ ਤਾਂ ਆਇਆ ਸਰ।
SHO ਕਿੱਥੇ?
ਇੱਥੇ ਹੀ ਹੈ ਜੀ। ਹਾਂਜੀ, ਕੁਆਟਰ ਹੁਣੇ ਹੁਣੇ ਗਏ ਆ ਜੀ ਨਾਈਟ ਡਿਊਟੀ ਉਹਨਾਂ ਦੀ।
ਕਿੱਥੇ ਕੁਆਟਰ?
ਇੱਧਰ ਆ ਸਰ ਕੁਆਟਰ ਪਿੱਛੇ ਹੈ ਸਰ।
DSP ਦਾ ਦਫ਼ਤਰ ਕਿੱਥੇ?
ਸਰ ਇੱਧਰ ਹੈ ਖੱਬੇ ਪਾਸੇ ਸਰ, ਆਹ ਨਾਲ ਹੀ ਸਰ, ਇੱਧਰ ਹੀ ਸਰ ਨਾਲ ਆਓ ਪਰਲੇ ਬਾਹਰਲੇ ਪਾਸੇ ਸਰ।
DSP ਕੌਣ ਹੈ? ਫੋਰਸ ਕਿੰਨੀ ਆ ਅੱਜ?
ਉਹ ਤਾਂ ਸਰ ਫਿਲਹਾਲ ਤਾਂ ਮੈਂ ਇਕੱਲਾ ਹੀ ਹਾਂ ਜੀ। ਮਤਲਬ ਫੋਰਸ ਸਾਰੀ ਡਿਊਟੀ ਜਿਹੜੀ ਹੈ ਨਾ, ਸਾਰੀਆਂ ਬਦਲੀਆਂ ਹੋਣ ਕਰਕੇ ਸਾਰਿਆਂ ਦੀਆਂ ਰਵਾਨੀਆਂ ਕਰਦੀਆਂ ਸਰ। ਮੈਂ ਵੀ ਵੱਲੋਂ ਆਪ ਸਰ ਆਇਆ ਸੀਗਾ ਜੀ ਰਾਤ ਨੂੰ 11 ਵਜੇ, ਫੋਨ ਗਿਆ ਸੀ SHO ਸਾਹਿਬ ਦਾ ਤੇ ਕਹਿੰਦੇ ਵੀ ਤੂੰ ਹੁਣੇ ਆ।
ਆਹ ਕਾਹਦਾ ਮਾਲਕ ਮੁਕੱਦਮਾ?
ਇਹ ਸਰ ਜਿੱਦਾਂ ਪੇਸ਼ ਹੋ ਗਿਆ ਜੀ ਕੋਰਟ ਦੇ ਵਿੱਚ, ਇਹ ਸਰ ਇਹ ਡਿਸਟਰੋਏ ਕਰਨੇ ਵਾਲਾ ਜੀ।
ਕੀ ਨਾਮ ਤੇਰਾ?
ਮੇਰਾ ਨਾਮ ਐਸ ਸਰਬਜੀਤ ਸਿੰਘ ਸਰ।
ਕਿਹੜੇ ਸੰਨ ਦਾ ਭਰਤੀ ਹੈ?
ਮੈਂ ਸਰ ਹੈਗਾ ਜੀ 1992 ਦਾ ਸਰ।
ਬੰਦ ਅੰਮ੍ਰਿਤਸਰ ਦੇ
ਇਹ ਕਾਹਦੇ ਕਾਹਦੇ ਨੇ?
ਇਹ ਐਨਡੀ ਚ ਹੈ ਸਰ ਬੰਦੇ ਜੀ। ਉੱਠੋ ਓਏ, ਹੈਲੋ ਹੈਲੋ, ਓਏ ਓ ਛੋਟੂ ਓਏ।
ਯੂਨਿਟ 4 ਕੰਟਰੋਲ ਨਾਲ ਯੂਨਿਟ 4 ਕੰਟਰੋਲ ਨਾਲ ਕਾਲ ਸਿੰਘ ਸਰ ਜੀ।
ਹੈ ਹੁਸ਼ਿਆਰਪੁਰ।
ਹਾਂਜੀ ਸਰ, ਹਾਂਜੀ।
Unit 4,
ਹਾਂਜੀ sir, unit 4।
Unit 4 delta 1 unit 4। Points note ਕਰ। ਰੇਂਜ ਦੇ ਸਾਰੇ ਜੀਓਸ, SHOਸ ਤੇ ਤਿੰਨੇ ਐਸਐਸਪੀਸ ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ। ਇੱਥੇ ਨੰਬਰ 1 ਤਾਂ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। SHO ਤੇ DSP ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁੰਸ਼ੀ ਸੀ ਨਾਈਟ ਵਾਲਾ, ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ SHO ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ DSP SHO ਦੇ ਖਿਲਾਫ ਜਿਹੜਾ ਵਾ ਐਕਸ਼ਨ ਆਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ,
ਸਰ ਦੁਬਾਰਾ, ਹਾਂ ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ SHO ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ। ਰੇਂਜ ਦੇ ਸਾਰੇ ਜੀਓਸ, SHOਸ ਤੇ ਤਿੰਨੇ ਐਸਐਸਪੀਸ ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ। ਇੱਥੇ ਨੰਬਰ 1 ਤਾਂ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। SHO ਤੇ DSP ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁੰਸ਼ੀ ਸੀ ਨਾਈਟ ਵਾਲਾ, ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ SHO ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ DSP SHO ਦੇ ਖਿਲਾਫ ਜਿਹੜਾ ਵਾ ਐਕਸ਼ਨ ਆਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ,
ਸਰ ਦੁਬਾਰਾ, ਹਾਂ ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ SHO।